ਸਤਿ ਸ੍ਰੀ ਅਕਾਲ ਸਾਰਿਆਂ ਨੂੰ, Sifat Punjab TV ਵਿੱਚ ਤੁਹਾਡਾ ਸਵਾਗਤ ਹੈ। ਪੈਨਸ਼ਨਾਂ ਨੂੰ ਲੈ ਕੇ ਕੁਝ ਅਪਡੇਟ ਨੇ, ਸੱਤ ਵੱਡੇ ਬਦਲਾਵ ਕੀਤੇ ਨੇ। ਕਿਹੜੇ-ਕਿਹੜੇ ਬਦਲਾਵ ਕੀਤੇ ਨੇ, ਉਹ ਜਾਣਕਾਰੀ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਰਕਾਰ ਨੇ ਪਹਿਲਾਂ ਹੀ ਪੈਨਸ਼ਨ ਨਿਯਮਾਂ ਨੂੰ ਸਰਲ ਬਣਾ ਦਿੱਤੀਆਂ ਹਨ। ਇਹ ਨਿਯਮ ਖਾਸ ਤੌਰ ਤੇ ਵਿਧਵਾ ਔਰਤਾਂ ਤੇ ਤਲਾਕਸ਼ੁਦਾ ਔਰਤਾਂ ਲਈ ਬਣਾਏ ਗਏ ਹਨ। ਇਸ ਤੋਂ ਇਲਾਵਾ ਬਾਕੀ ਪੈਨਸ਼ਨਾਂ ਲਈ ਵੀ ਅਪਡੇਟ ਨੇ, ਸੱਤ ਵੱਡੇ ਬਦਲਾਵ ਕੀਤੇ ਨੇ, ਤੁਹਾਨੂੰ ਉਹ ਵੀ ਅੱਗੇ ਦੱਸਣ ਜਾ ਰਹੇ ਹਾਂ। ਸਾਰੀ ਵੀਡੀਓ ਦੋ ਚਾਰ ਮਿੰਟ ਕੱਢ ਕੇ ਜ਼ਰੂਰ ਸੁਣ ਲਓ। ਤਾਂ ਦੱਸ ਦਈਏ ਕਿ ਵਿੱਤੀ ਤੌਰ ਤੇ ਮਜ਼ਬੂਤ ਰਹਿਣ ਤਾਂ ਜੋ ਨਵੇਂ ਨਿਯਮਾਂ ਨਾਲ ਔਰਤਾਂ ਬਿਨਾਂ ਕਿਸੇ ਕਾਨੂੰਨੀ ਪਰੇਸ਼ਾਨੀ ਦੇ ਪਰਿਵਾਰਕ ਪੈਨਸ਼ਨ ਦੇ ਆਪਣੇ ਅਧਿਕਾਰਾਂ ਦਾ ਦਾਅਵਾ ਕਰਦੀਆਂ ਹਨ। ਔਰਤਾਂ ਨੂੰ ਆਰਥਿਕ ਤੌਰ ਤੇ ਸਸ਼ਕਤ ਬਣਾਉਣ ਅਤੇ ਪੈਨਸ਼ਨ ਨਾਲ ਸੰਬੰਧਿਤ ਬੇਲੋੜੀਆਂ ਕਾਨੂੰਨੀ ਮੁਸ਼ਕਲਾਂ ਨੂੰ ਦੂਰ ਕਰਨ ਲਈ ਸਰਕਾਰ ਨੇ ਨਵੇਂ ਪੈਨਸ਼ਨ ਸੁਧਾਰਾਂ ਦਾ ਐਲਾਨ ਕੀਤਾ ਹੈ। ਹੁਣ ਤਲਾਕਸ਼ੁਦਾ ਜਾਂ ਵੱਖ ਹੋਈਆਂ ਧੀਆਂ ਸਿੱਧੇ ਆਪਣੇ ਸਵਰਗਵਾਸੀ ਪਿਤਾ ਦੀ ਪੈਨਸ਼ਨ ਦਾ ਦਾਅਵਾ ਕਰ ਸਕਦੀਆਂ ਹਨ। ਤਾਂ ਹੋਰ ਕਿਹੜੇ-ਕਿਹੜੇ ਨਿਯਮਾਂ 'ਚ ਬਦਲਾਵ ਹੈ ਜਿਹੜੇ ਉਹ ਕੀਤੇ ਗਏ ਨੇ, ਉਹ ਵੀ ਤੁਹਾਨੂੰ ਜਿਹੜੀ ਜਾਣਕਾਰੀ ਹੈ ਉਹ ਅੱਗੇ ਦੇਣ ਜਾ ਰਹੇ ਹਾਂ। ਔਰਤਾਂ ਨੂੰ ਅਜਿਹਾ ਕਰਨ ਲਈ ਕਿਸੇ ਕਾਨੂੰਨੀ ਫੈਸਲੇ ਦੀ ਉਡੀਕ ਨਹੀਂ ਕਰਨੀ ਪੈਂਦੀ। ਇਸ ਤੋਂ ਇਲਾਵਾ ਜੇਕਰ ਮਹਿਲਾ ਪੈਨਸ਼ਨਰ ਤਲਾਕ ਲਈ ਅਰਜ਼ੀ ਦੇ ਚੁੱਕੀ ਹੈ ਤਾਂ ਉਹ ਆਪਣੇ ਪਤੀ ਦੀ ਬਜਾਏ ਆਪਣੇ ਬੱਚਿਆਂ ਨੂੰ ਪਰਿਵਾਰਕ ਪੈਨਸ਼ਨ ਲਈ ਨਾਮਜ਼ਦ ਹੈ ਜਿਹੜੀਆਂ ਤਾਂ ਉਹ ਕਰ ਸਕਦੀਆਂ ਨੇ। ਤਾਂ ਹੋਰ ਕਿਹੜੇ-ਕਿਹੜੇ ਬਦਲਾਵ ਹੈ ਜਿਹੜੇ ਤਾਂ ਉਹ ਕੀਤੇ ਗਏ ਨੇ, ਉਹ ਵੀ ਤੁਹਾਨੂੰ ਅੱਗੇ ਜਾਣਕਾਰੀ ਹੈ ਜਿਹੜੀ ਤਾਂ ਉਹ ਦੇਣ ਜਾ ਰਹੇ ਹਾਂ। ਤਾਂ ਦੱਸ ਦਈਏ ਪੈਨਸ਼ਨ ਨਿਯਮਾਂ ਵਿੱਚ ਵੱਡੇ ਬਦਲਾਵ। ਪਹਿਲਾ ਦੱਸ ਦਈਏ, ਤਲਾਕਸ਼ੁਦਾ ਜਾਂ ਵੱਖ ਹੋਈ ਧੀ ਆਪਣੇ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਪੈਨਸ਼ਨ ਦਾ ਦਾਅਵਾ ਕਰ ਸਕਦੀ ਹੈ, ਭਾਵੇਂ ਤਲਾਕ ਦੀ ਕਾਨੂੰਨੀ ਪ੍ਰਕਿਰਿਆ ਪੂਰੀ ਨਾ ਹੋਈ ਹੋਵੇ, ਭਾਵੇਂ ਤਲਾਕ ਦੀ ਕਾਰਵਾਈ ਪਿਤਾ ਦੇ ਜੀਵਨ ਕਾਲ ਦੌਰਾਨ ਸ਼ੁਰੂ ਕੀਤੀ ਗਈ ਸੀ, ਫਿਰ ਵੀ ਉਹ ਲਾਭ ਲਈ ਯੋਗ ਹੋਵੇਗੀ। ਤਾਂ ਪਹਿਲਾ ਇਹ ਹੋ ਗਿਆ, ਸਟੈਪ ਬਾਈ ਸਟੈਪ ਤੁਹਾਨੂੰ ਸੱਤ ਬਦਲਾਵ ਹੈ ਜਿਹੜੇ ਉਹ ਦੱਸਣ ਜਾ ਰਹੇ ਹਾਂ। ਦੂਜਾ, ਮਹਿਲਾ ਪੈਨਸ਼ਨਰਾਂ ਦੇ ਹੱਕ ਦੇ ਵਿੱਚ ਜੇਕਰ ਕੋਈ ਮਹਿਲਾ ਪੈਨਸ਼ਨਰ ਆਪਣੇ ਪਤੀ ਤੋਂ ਤਲਾਕ ਲਈ ਅਰਜ਼ੀ ਦਿੰਦੀ ਹੈ ਜਾਂ ਘਰੇਲੂ ਹਿੰਸਾ ਜਾਂ ਦਾਜ ਲਈ ਪਰੇਸ਼ਾਨੀ ਦੇ ਤਹਿਤ ਕੇਸ ਦਾਇਰ ਕਰਦੀ ਹੈ ਤਾਂ ਉਹ ਆਪਣੇ ਬੱਚਿਆਂ ਨੂੰ ਪਰਿਵਾਰਕ ਪੈਨਸ਼ਨ ਲਈ ਮੁੱਖ ਦਾਅਵੇਦਾਰ ਬਣਾ ਸਕਦੀ ਹੈ। ਇਸ ਤੋਂ ਇਲਾਵਾ ਵਿਧਵਾਵਾਂ ਨੂੰ ਰਾਹਤ ਹੈ, ਜੇਕਰ ਕੋਈ ਵਿਧਵਾ ਦੁਬਾਰਾ ਵਿਆਹ ਕਰਦੀ ਹੈ ਤਾਂ ਉਸ ਨੂੰ ਆਪਣੇ ਸਾਬਕਾ ਪਤੀ ਦੀ ਪੈਨਸ਼ਨ ਮਿਲਦੀ ਰਹੇਗੀ, ਬੇਸ਼ਰਤੇ ਉਸ ਦੀ ਆਮਦਨ ਘੱਟੋ ਘੱਟ ਪੈਨਸ਼ਨ ਸੀਮਾ ਤੋਂ ਘੱਟ ਹੋਵੇ। ਚੌਥਾ ਦੱਸ ਦਈਏ, ਇਹਨਾਂ ਸੁਧਾਰਾਂ ਦਾ ਐਲਾਨ ਕਰਦਿਆਂ ਕੇਂਦਰੀ ਮੰਤਰੀ ਜਤਿੰਦਰ ਸਿੰਘ ਨੇ ਕਿਹਾ ਕਿ ਇਹ ਕਦਮ ਔਰਤਾਂ ਨੂੰ ਸਸ਼ਕਤ ਬਣਾਉਣ ਲਈ ਚੁੱਕੇ ਗਏ ਹਨ ਤਾਂ ਜੋ ਔਰਤਾਂ ਨੂੰ ਆਪਣੀ ਸਹੀ ਪੈਨਸ਼ਨ ਲਈ ਸੰਘਰਸ਼ ਨਾ ਕਰਨਾ ਪਵੇ। ਇਹ ਸੁਧਾਰ ਨੌਕਰਸ਼ਾਹੀ ਰੁਕਾਵਟਾਂ ਨੂੰ ਦੂਰ ਕਰਕੇ ਔਰਤਾਂ ਨੂੰ ਰਾਹਤ ਪ੍ਰਦਾਨ ਕਰਨਗੀਆਂ। ਇਸ ਤੋਂ ਇਲਾਵਾ ਔਰਤਾਂ ਲਈ ਪੈਨਸ਼ਨ ਨਿਯਮਾਂ ਵਿੱਚ ਹੋਰ ਜਿਹੜੇ ਬਦਲਾਵ ਕੀਤੇ ਨੇ, ਉਹ ਤੁਹਾਨੂੰ ਦੱਸਣ ਜਾ ਰਹੇ ਹਾਂ। ਫਲੈਕਸੀਬਲ ਚਾਈਲਡ ਕੇਅਰ ਛੁੱਟੀ, ਇਕੱਲੀਆਂ ਮਾਵਾਂ ਦੋ ਸਾਲਾਂ ਤੋਂ ਵੱਧ ਪੜਾਅਵਾਰ ਛੁੱਟੀ ਲੈ ਸਕਦੀਆਂ ਨੇ, ਜਿਸ ਵਿੱਚ ਬੱਚਿਆਂ ਨਾਲ ਵਿਦੇਸ਼ ਯਾਤਰਾ ਕਰਨ ਦੀ ਵੀ ਇਜਾਜ਼ਤ ਹੈ ਜਿਹੜੀ ਤਾਂ ਉਹ ਇਸ ਦੇ ਵਿੱਚ ਸ਼ਾਮਲ ਕੀਤੀ ਗਈ ਹੈ। ਇਸ ਤੋਂ ਇਲਾਵਾ ਤਿੰਨ ਹੋਰ ਵੱਡੇ ਬਦਲਾਵ ਨੇ, ਉਹ ਵੀ ਤੁਹਾਨੂੰ ਅੱਗੇ ਦੱਸਣ ਜਾ ਰਹੇ ਹਾਂ। ਜਣੇਪਾ ਲਾਭ, ਹੁਣ ਗਰਭਪਾਤ ਅਤੇ ਮਰੇ ਹੋਏ ਬੱਚੇ ਦੇ ਜਨਮ ਦੇ ਮਾਮਲਿਆਂ ਵਿੱਚ ਵੀ ਪੇਡ ਲੀਵ ਦਿੱਤੀ ਜਾਵੇਗੀ। ਦਫ਼ਤਰਾਂ ਵਿੱਚ ਪ੍ਰਦਾਨ ਕੀਤੀ ਜਾਵੇਗੀ ਸਹਾਇਤਾ, ਸਰਕਾਰੀ ਦਫ਼ਤਰਾਂ ਵਿੱਚ ਹੋਰ ਹੋਸਟਲ, ਮਹਿਲਾ ਕਰਮਚਾਰੀਆਂ ਲਈ ਕਰੈਚ ਹੋਣਗੇ ਅਤੇ ਸਵੈ ਸਹਾਇਤਾ ਸਮੂਹਾਂ ਦੀਆਂ ਔਰਤਾਂ ਨੂੰ ਬਾਜ਼ਾਰ ਵਿੱਚ ਬਿਹਤਰ ਪਹੁੰਚ ਮਿਲੇਗੀ। ਇਹ ਸੁਧਾਰ ਨਾ ਸਿਰਫ ਔਰਤਾਂ ਨੂੰ ਵਿੱਤੀ ਅਤੇ ਸਮਾਜਿਕ ਸੁਰੱਖਿਆ ਪ੍ਰਦਾਨ ਕਰਨਗੀਆਂ, ਬਲਕਿ ਉਹਨਾਂ ਨੂੰ ਹੋਰ ਨਿਰਭਰ ਬਣਾਉਣਗੀਆਂ।